ਹੈ ਜੀ।
ਤੇ ਹੁਣ ਜਿਵੇਂ ਗਲਾਸ ਦੁੱਧ ਦੇ ਵਿੱਚ ਇੱਕ ਚਮਚ ਘੋਲ ਲਓ, ਮਿੱਠਾ ਪਾਉਣ ਦੀ ਵੀ ਜ਼ਰੂਰਤ ਨਹੀਂ ਤੇ ਅੰਬ ਦਾ ਟੇਸਟ ਆਉਂਦਾ, ਜਿਵੇਂ ਮੈਂਗੋ ਸ਼ੇਕ ਵਗੈਰਾ ਆਪਾਂ ਕਹਿ ਲਓ ਉਹ ਚੀਜ਼।
ਅੱਛਾ ਜੀ।
ਤੇ ਦਾਲ ਹੈਗੀ ਆਪਣੇ ਇਹਦੇ 'ਚ ਹਾਰੇ 'ਚ, ਜਿਵੇਂ ਪੁਰਾਣੇ ਸਮਿਆਂ 'ਚ ਬਣਾਉਂਦੇ ਸੀ ਨਾ,
ਠੀਕ ਹੈ ਜੀ। ਹਾਂਜੀ, ਅੱਛਾ ਜੀ।
ਹਾਰੇ ਦੇ ਵਿੱਚ ਇਸ ਮਿੱਟੀ ਦੇ ਬਰਤਨ 'ਚ।
ਇਹ ਮਿੱਟੀ ਦੇ ਬਰਤਨ 'ਚ ਹੀ ਬਣਾਉਣੇ ਆ ਜੀ?
ਹਾਂਜੀ, ਇਦਾਂ ਹੀ ਬਣਾ ਕੇ ਲੈ ਕੇ ਆਉਂਦੇ ਆ ਜੀ।
ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆਗੇ ਮਸਾਲੇ, ਸੈਂਡਵਿਚ ਤੇ ਪਨੀਰ ਤੇ ਸਬਜ਼ੀ ਬਣਾਈ ਹੋਈ ਹੈ ਭੈਣ ਹੋਰਾਂ ਨੇ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਆ ਭੈਣ ਆਪਣਾ?
ਜਸਪ੍ਰੀਤ ਕੌਰ ਹੈ ਵੀਰ ਜੀ।
ਜਸਪ੍ਰੀਤ, ਕਿਹੜਾ ਪਿੰਡ ਹੈ ਜੀ ਆਪਣਾ?
ਆਨੰਦਗੜ੍ਹ ਵਿੱਚ ਜੀ।
ਆਨੰਦਗੜ੍ਹ ਜੀ।
ਹਾਂਜੀ।
ਠੀਕ ਹੈ ਜੀ। ਤੇ ਆਪਣੇ ਕੋਲ ਪ੍ਰੋਡਕਟ ਕਿਹੜੇ ਕਿਹੜੇ ਨੇ ਜੀ?
ਆਪਣੇ ਕੋਲੇ ਹੁੰਦੇ ਵੀਰ ਜੀ, ਜਿਵੇਂ ਕਿਚਨ 'ਚ ਵਰਤਣ ਵਾਲੇ ਮਸਾਲੇ ਹੋ ਗਏ।
ਅੱਛਾ ਜੀ, ਕਿਹੜੇ ਕਿਹੜੇ ਮਸਾਲੇ ਹੁੰਦੇ ਨੇ ਜੀ?
ਧਨੀਆ ਜੀਰਾ ਪਾਊਡਰ ਹੋ ਗਿਆ, ਚਨਾ ਮਸਾਲਾ ਹੋ ਗਿਆ, ਗਰਮ
ਅੱਛਾ ਜੀ। ਮਾੜਾ ਜਿਹਾ ਦਿਖਾ ਦਿਓ ਜੀ ਚੱਕ ਕੇ, ਨਾਲ ਨਾਲ ਆਪਾਂ ਦਿਖਾਈ ਜਾਂਦੇ ਹਾਂ ਜੀ।
ਧਨੀਆ ਜੀਰਾ ਪਾਊਡਰ ਹੋ ਗਿਆ।
ਅੱਛਾ ਜੀ, ਇਹ ਧਨੀਆ ਜੀਰਾ ਪਾਊਡਰ ਹੈ ਜੀ।
ਹਾਂਜੀ।
ਠੀਕ ਹੈ ਜੀ।
ਇਹ ਆਪਣਾ ਹੋ ਗਿਆ ਚਨਾ ਮਸਾਲਾ ਹੋ ਗਿਆ।
ਇਹ ਘਰੀਂ ਤਿਆਰ ਕਰਦੇ ਹੋ ਜੀ ਤੁਸੀਂ?
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਇਹ ਕਿਹੜਾ ਜੀ ਇਹ?
ਚਨਾ ਮਸਾਲਾ ਹੋ ਗਿਆ ਵੀਰ ਜੀ ਇਹ।
ਇਹ ਚਨਾ ਮਸਾਲਾ ਹੋ ਗਿਆ ਜੀ। ਠੀਕ।
ਇਹ ਹੋ ਗਿਆ ਆਪਣਾ ਗਰਮ ਮਸਾਲਾ ਹੋ ਗਿਆ।
ਇਹ ਗਰਮ ਮਸਾਲਾ ਜੀ।
ਇਹ ਪਰੌਂਠਾ ਮਸਾਲਾ ਹੋ ਗਿਆ ਵੀਰ ਜੀ।
ਇਹ ਪਰੌਂਠਿਆਂ 'ਚ ਪੈਂਦਾ ਜੀ ਮਸਾਲਾ?
ਹਾਂਜੀ।
ਅੱਛਾ ਜੀ।
ਜਿਵੇਂ ਨਮਕ ਮਿਰਚ ਬਹੁਤ ਘੱਟ ਹੁੰਦੀ ਹੈ, ਆਪਾਂ ਬੱਚਿਆਂ ਨੂੰ ਵੀ ਦੇ ਸਕਦੇ ਹਾਂ।
ਠੀਕ ਹੈ ਜੀ। ਵੀ ਸਪੈਸ਼ਲ ਬੱਚਿਆਂ ਲਈ ਉਹ ਹੁੰਦਾ ਜੀ ਜ਼ਿਆਦਾ।
ਹਾਂਜੀ, ਜ਼ਿਆਦਾ ਤੇਜ਼ ਨਹੀਂ ਨਮਕ ਮਿਰਚ ਹੁੰਦੀ ਹੈਗੀ।
ਹਾਂਜੀ, ਠੀਕ ਹੈ ਜੀ। ਤੇ ਜੀ ਆਹ ਅੱਗੇ ਜੀ।
ਇਹ ਚ ਕਿਚਨ ਕਿੰਗ ਆ ਗਿਆ ਵੀਰ ਜੀ।
ਅੱਛਾ ਜੀ, ਇਹ ਕਾਹ 'ਚ ਪੈਂਦਾ ਜੀ ਕਿਚਨ ਕਿੰਗ?
ਇਹ ਸਬਜ਼ੀ 'ਚ ਵੀਰ ਜੀ।
ਅੱਛਾ, ਇਹ ਸਬਜ਼ੀ 'ਚ ਪੈਂਦਾ। ਠੀਕ ਹੈ ਜੀ ਭੈਣੇ।
ਹਾਂਜੀ। ਤੇ ਇਹ ਚਾਹ ਮਸਾਲਾ ਆ ਗਿਆ ਵੀਰ ਜੀ।
ਅੱਛਾ ਜੀ, ਇਹ ਚਾਹ ਲਈ ਆ ਗਿਆ ਜੀ।
ਹਾਂਜੀ, ਸਪੈਸ਼ਲ ਚਾਹ ਲਈ ਹੈ।
ਠੀਕ ਹੈ ਜੀ ਭੈਣੇ।
ਤੇ ਇਹ ਆ ਗਿਆ ਚਾਟ ਮਸਾਲਾ ਫਰੂਟਾਂ ਲਈ। ਇਹ ਦਹੀਂ ਮਸਾਲਾ ਆ ਗਿਆ ਜੀ।
ਅੱਛਾ ਜੀ। ਇਹ ਕਿਹੜਾ ਜੀ, ਦਹੀਂ ਮਸਾਲਾ?
ਹਾਂਜੀ, ਦਹੀਂ ਮਸਾਲਾ ਵੀਰ ਜੀ।
ਠੀਕ ਹੈ ਜੀ।
ਇਹ ਹਾਜ਼ਮੇ ਲਈ ਫੱਕੀ ਕਹਿ ਦਿੰਦੇ ਆ ਜਾਂ ਤ੍ਰਿਫਲਾ ਚੂਰਨ ਵੀ ਕਈ ਕਹਿ ਦਿੰਦੇ ਨੇ, ਉਹ ਆ ਗਈ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਤੇ ਹਲਦੀ ਹੋ ਗਈ। ਇੱਧਰ ਆਪਣੇ ਜਲਜੀਰਾ ਪਾਊਡਰ ਬਣਾਇਆ ਹੋਇਆ ਵੀਰ ਜੀ।
ਇਹ ਹਲਦੀ ਹੈ। ਇਹ ਜਲਜੀਰਾ ਪਾਊਡਰ ਵੀ, ਇਹ ਜਲਜੀਰਾ ਬਣਦਾ ਜੀ ਇਹਦੇ ਤੋਂ ਕਿ ਵੀ ਵੈਸੇ ਉਹਦੇ ਵਿੱਚ ਪੈਂਦਾ?
ਹਾਂਜੀ। ਨਹੀਂ, ਜਲਜੀਰਾ ਬਣਦਾ ਹੈਗਾ, ਜਿਵੇਂ ਸਿਰਫ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਘੋਲ ਕੇ, ਜੇ ਮਿੱਠੇ ਜਿਹੜੇ ਪੀਂਦੇ ਆ ਮਿੱਠਾ ਪਾ ਸਕਦੇ ਆ, ਅਦਰਵਾਈਜ਼ ਮਿੱਠਾ ਨਹੀਂ ਇਹ 'ਚ ਪਾਇਆ ਹੁੰਦਾ।
ਅੱਛਾ ਜੀ, ਜਲ ਜੀ। ਅੱਛਾ ਜੀ। ਠੀਕ ਹੈ ਜੀ, ਮਤਲਬ ਵੀ ਨਹੀਂ ਇਦਾਂ ਹੀ ਬਣ ਜਾਂਦਾ ਇਹ। ਬਸ ਠੀਕ ਹੈ, ਵੀ ਐਕਸਟਰਾ ਚੀਜ਼ ਬਸ ਇਕੱਲਾ ਵੀ ਸ਼ੂਗਰ ਪਊਗਾ ਸ- ਅਲੱਗ ਤੋਂ, ਹੋਰ ਕੁਝ ਨਹੀਂ ਪਾਉਣਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਇਹ ਬਰਫੀ ਵੀ ਆਪਣੀ ਹੈ ਜੀ?
ਬਰਫੀ, ਹਾਂਜੀ, ਬੇਸਣ ਦੀ ਬਰਫੀ ਹੁੰਦੀ ਹੈਗੀ, ਦੇਸੀ ਘਿਓ 'ਚ ਬਣਾ ਕੇ ਲੈ ਕੇ ਆਉਂਦੇ ਹਾਂ।
ਅੱਛਾ ਜੀ। ਅੱਛਾ, ਦੇਸੀ ਘਿਓ 'ਚ।
ਹਾਂਜੀ।
ਤੇ ਆਹ ਸੈਂਡਵਿਚ ਹੈ ਜੀ।
ਸੈਂਡਵਿਚ ਵਗੈਰਾ ਗਏ, ਹਾਂਜੀ।
ਅੱਛਾ ਜੀ, ਇਹ ਕਿਵੇਂ ਬਣਾਉਣੇ ਜੀ ਸੈਂਡਵਿਚ ਫਿਰ?
ਇਹ ਘਰੇ ਤਿਆਰ ਕਰਕੇ ਲੈ ਕੇ ਆਉਂਦੇ ਹਾਂ। ਬ੍ਰੈਡ ਤਾਂ ਜਿਵੇਂ ਬਾਜ਼ਾਰ 'ਚੋਂ ਹੀ ਲੈਂਦੇ ਹਾਂ ਵੀਰ ਜੀ, ਤੇ ਸੌਸ ਵਗੈਰਾ ਸਾਰਾ ਕੁਛ ਘਰੇ ਸਬਜ਼ੀਆਂ ਕੱਟ ਕੇ ਘਰੇ ਬਣਾ ਕੇ ਤਿਆਰ ਘਰੇ ਕਰਕੇ ਲੈ ਕੇ ਆਉਂਦੇ ਹਾਂ।
ਹਾਂਜੀ। ਅੱਛਾ ਜੀ। ਘਰੇ ਸਬਜ਼ੀਆਂ ਘਰੇ ਤਿਆਰ ਕਰਦੇ ਨੇ।
ਹਾਂਜੀ, ਜਿਵੇਂ ਸਾਫ ਸੁਥਰਾ ਹੋ ਗਿਆ ਲਾ ਲਓ।
ਬਸ ਠੀਕ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਮਿਲਕ ਬਦਾਮ ਹੋ ਗਿਆ, ਘਰੇ ਤਿਆਰ ਕਰਕੇ ਲੈ ਕੇ ਆਉਂਦੇ ਜੀ।
ਅੱਛਾ, ਇਹ ਮਿਲਕ ਬਦਾਮ ਵੀ ਘਰੇ ਤਿਆਰ ਕਰਦੇ?
ਹਾਂਜੀ।
ਇਹਦਾ ਕੀ ਪ੍ਰੋਸੀਜਰ ਹੁੰਦਾ ਜੀ ਫਿਰ?
ਜਿਵੇਂ ਦੁੱਧ ਨੂੰ ਕਾੜਦੇ ਹਾਂ ਪਹਿਲਾਂ, ਤੇ ਉਹਦੇ ਵਿੱਚ ਬਦਾਮ ਆ ਗਏ, ਕਾਜੂ ਆ ਗਏ ਤੇ ਕੇਸਰ ਆ ਗਿਆ, ਖਸਖਸ ਆ ਗਈ, ਇਹ ਚੀਜ਼ਾਂ ਪਾ ਕੇ, ਇਲਾਇਚੀ ਆ ਗਈ, ਇਹ ਚੀਜ਼ਾਂ ਪਾ ਕੇ ਇਹਨੂੰ ਤਿਆਰ ਕਰਦੇ ਹਾਂ।
ਹਾਂਜੀ। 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 ਵੀ ਇੱਦਾਂ ਪ੍ਰੋਸੈਸਿੰਗ ਕਰਦੇ ਆ ਜੀ।
ਹਾਂਜੀ।
ਠੀਕ ਹੈ ਜੀ। ਤੇ ਆਹ ਪਨੀਰ ਆ ਗਿਆ ਜੀ ਇਹਦੇ ਵਿੱਚ?
ਪਨੀਰ ਆ ਗਿਆ ਵੀਰ ਜੀ।
ਅੱਛਾ ਜੀ।
ਤੇ ਚਾਟੀ ਦੀ ਲੱਸੀ ਹੁੰਦੀ ਹੈ ਆਪਣੇ ਲਈ।
ਅੱਛਾ ਜੀ, ਇਹ ਪਨੀਰ ਆ ਗਿਆ ਜੀ।
ਹਾਂਜੀ, ਇਹ ਵੀ ਘਰੇ ਕੱਢ ਕੇ ਲੈ ਕੇ ਆਉਂਦੇ, ਸਵੇਰੇ ਹੀ ਬਣਾ ਕੇ ਲੈ ਕੇ ਆਉਂਦੇ ਵੀਰ ਜੀ।
ਅੱਛਾ, ਸਵੇਰੇ ਹੀ ਲੈ ਕੇ ਆਉਣਾ।
ਹਾਂਜੀ। ਤੇ ਦਾਲ ਹੈਗੀ ਆਪਣੇ ਇਹਦੇ 'ਚ ਹਾਰੇ 'ਚ, ਜਿਵੇਂ ਪੁਰਾਣੇ ਸਮਿਆਂ 'ਚ ਬਣਾਉਂਦੇ ਸੀ ਨਾ,
ਠੀਕ ਹੈ ਜੀ। ਹਾਂਜੀ।
ਅੱਛਾ ਜੀ।
ਹਾਰੇ ਦੇ ਵਿੱਚ, ਇਸ ਮਿੱਟੀ ਦੇ ਬਰਤਨ 'ਚ।
ਇਹ ਮਿੱਟੀ ਦੇ ਬਰਤਨ 'ਚ ਹੀ ਬਣਾਉਣੇ ਆ ਜੀ?
ਹਾਂਜੀ, ਇੱਦਾਂ ਹੀ ਬਣਾ ਕੇ ਲੈ ਕੇ ਆਉਂਦੇ ਆ ਜੀ।
ਵੀ ਮਿੱਟੀ ਦੇ ਵੀ ਤੱਤ ਮਿਲਦੇ ਨੇਗੇ ਆਪਾਂ ਨੂੰ।
ਹਾਂਜੀ।
ਇਹ ਨਹੀਂ ਫਿਰ ਤੁਸੀਂ ਜਿਵੇਂ ਹੁਣ ਮਿੱਟੀ ਦਾ ਬਰਤਨ ਜਿਹੜਾ ਫੁੱਟਣ ਦਾ ਬੜਾ ਡਰ ਰਹਿੰਦਾ ਗਾ ਵੀ ਟੁੱਟ ਜਾਂਦਾ ਮਾੜੇ ਨਾਲ ਜੀ।
ਇਹ ਬਹੁਤ ਧਿਆਨ ਨਾਲ ਐਸ ਕਰਨਾ ਪੈਂਦਾ।
ਹਾਂਜੀ, ਨਹੀਂ ਫਿਰ ਤੁਸੀਂ ਉਹ ਸਟੀਲ ਵਾਲੇ ਜਾਂ ਕੋਈ ਹੋਰ ਕਿਉਂ ਨਹੀਂ ਯੂਜ਼ ਕਰਦੇ? ਉਹਦਾ ਕੀ ਕਰਨਾ ਜੀ?
ਉਹਦੇ ਇੱਕ ਤਾਂ ਟੇਸਟ ਦਾ ਫਰਕ ਪੈਂਦਾ ਵੀਰ ਜੀ, ਜਿਵੇਂ ਹੁਣ ਕੁੱਕਰ 'ਚ ਤਾਂ ਹਰ ਕੋਈ ਬਣਾ ਲੈਂਦਾ ਗਾ, ਇਹਦੇ 'ਤੇ ਮਿਹਨਤ ਵੀ ਆਉਂਦੀ ਹੈਗੀ, ਜਿਵੇਂ ਸ਼ਹਿਰਾਂ ਦੇ ਵਿੱਚ ਤਾਂ ਨਹੀਂ ਹੁੰਦੇ ਹੈਗੇ ਹਾਰੇ ਵਗੈਰਾ, ਤਾਂ ਕਰਕੇ ਸਾਨੂੰ ਇਹਦਾ ਟੇਸਟੀ ਵੀ ਬਹੁਤ ਹੁੰਦੀ ਹੈ, ਤੱਤ ਵੀ ਆਪਾਂ ਨੂੰ ਮਿਲਦੇ ਆ ਸਾਰੇ ਦੇ।
ਹਾਂਜੀ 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 ਹਾਂਜੀ। ਅੱਛਾ ਜੀ, ਮਤਲਬ ਵੀ ਉਹ ਉਹਦੇ ਨਾਲ ਵੀ ਬਿਮਾਰੀਆਂ ਵੀ ਜ਼ਿਆਦਾ ਵੱਧਦੀਆਂ ਨੇ ਕੁੱਕਰ ਨਾਲ ਜੀ, ਉਹ ਕਿਉਂਕਿ ਉਹ ਸਟੀਲ ਹੁੰਦੀ ਹੈ ਜੀ।
ਹਾਂਜੀ। ਹਾਂਜੀ।
ਤੇ ਹੋਰ ਜੀ ਆਪਣੇ ਕੋਲ ਕਿਹੜੇ ਪ੍ਰੋਡਕਟ ਹੁੰਦੇ ਨੇ ਜੀ ਜਿਵੇਂ ਤੁਸੀਂ?
ਜਿਵੇਂ ਇਸ ਵਾਰ ਮੈਂ ਬਣਾਇਆ ਸੀ ਵੀਰ ਜੀ ਅੰਬ ਦਾ ਪਾਊਡਰ ਟਰਾਈ ਕੀਤਾ ਸੀਗਾ।
ਅੱਛਾ ਜੀ, ਇਹ ਅੰਬ ਦਾ ਪਾਊਡਰ ਕਿਵੇਂ ਬਣਾਇਆ ਜੀ ਫਿਰ ਤੁਸੀਂ?
ਜਿਵੇਂ ਅੰਬਾਂ ਨੂੰ ਛਿੱਲ ਕੇ ਆਪਾਂ ਮਿਕਸੀ ਦੇ ਵਿੱਚ ਪੀਸ ਲਿਆ ਅਤੇ ਉਹਦੇ ਵਿੱਚ ਫਿਰ ਆਪਾਂ ਚੀਨੀ ਪਾ ਕੇ ਉਹਨੂੰ ਸੌਂ ਦੇ ਵਿੱਚ ਸੁਕਾ ਲਿਆ।
ਹਾਂ ਹਾਂਜੀ।
ਜਦੋਂ ਤਿੰਨ ਚਾਰ ਦਿਨਾਂ ਬਾਅਦ ਚੰਗੀ ਤਰ੍ਹਾਂ ਸੁੱਕ ਗਈ ਚੀਨੀ, ਫਿਰ ਉਹਨੂੰ ਗ੍ਰਾਇੰਡ ਕਰ ਲਿਆ ਅਤੇ ਪੀਸ ਸਾਣ ਲਿਆ।
ਅੱਛਾ ਜੀ। ਠੀਕ ਹੈ ਜੀ।
ਅਤੇ ਹੁਣ ਜਿਵੇਂ ਗਲਾਸ ਦੁੱਧ ਦੇ ਵਿੱਚ ਇੱਕ ਚਮਚ ਘੋਲ ਲਓ, ਮਿੱਠਾ ਪਾਉਣ ਦੀ ਵੀ ਜ਼ਰੂਰਤ ਨਹੀਂ ਅਤੇ ਅੰਬ ਦਾ ਟੇਸਟ ਆਉਂਦਾ, ਜਿਵੇਂ ਮੈਂਗੋ ਸ਼ੇਕ ਵਗੈਰਾ ਆਪਾਂ ਕਹਿ ਲਓ, ਉਹ ਚੀਜ਼ ਬਣਦੀ ਹੈ।
ਅੱਛਾ ਜੀ, ਮੈਂਗੋ ਸ਼ੇਕ ਹੀ ਬਣ ਜਾਂਦਾ।
ਹਾਂਜੀ।
ਮਿਹਨਤ ਪਰ ਬਹੁਤ ਲੱਗਦੀ ਹੈ ਨਾ।
ਮਿਹਨਤ ਬਹੁਤ, ਇਹਨੂੰ ਕਿਤੇ ਵੀ ਕੈਰੀ ਕਰ ਸਕਦੇ, ਕਿਤੇ ਵੀ ਬਾਹਰ ਅੰਦਰ ਜਾਣਾ ਆਉਣਾ, ਬੈਗ 'ਚ ਪਾ ਕੇ ਲੈ ਜਾਓ ਅਤੇ ਜਿੱਥੇ ਵੀ ਆਪਣਾ ਦਿਲ ਕਰਦਾ ਚਾਹੇ ਪਾਣੀ 'ਚ ਘੋਲ ਕੇ ਪੀ ਲਓ।
ਹਾਂਜੀ ਹਾਂਜੀ ਹਾਂਜੀ। ਜਿਵੇਂ ਹੁਣ ਅੱਜ ਕੱਲ੍ਹ ਵੀ ਆਪਾਂ ਫਰੂਟੀਆਂ ਵਗੈਰਾ ਪੀਂਦੇ ਹੈਗੇ, ਉਹਦੇ ਨਾਲ ਵੀ ਕਿੰਨਾ ਕੁ ਬੈਟਰ ਹੈ ਫਿਰ ਜੀ?
ਹਾਂਜੀ। ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਚੀਜ਼ ਹੈ, ਜਿਵੇਂ ਇੱਕ ਤਾਂ ਘਰੇ ਤਿਆਰ ਕਰੀ ਹੋਈ ਹੈਗੀ।
ਹਾਂਜੀ
ਦੇਖੋ, ਫਰੂਟੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਹਿੰਦੇ ਨੇ ਵੀ ਗਲੇ ਸੜੇ ਅੰਬਾਂ ਵਗੈਰਾ ਤੋਂ ਤਿਆਰ ਕਰਦੇ ਆ, ਬਾਕੀ ਖੋਲ੍ਹ ਕੇ ਵੀ ਵੀਡੀਓ ਵੀ ਕਈ ਆਉਂਦੀਆਂ ਨੇ, ਜਿਵੇਂ ਖੋਲ੍ਹ ਕੇ ਵੀ ਕਾਫੀ ਇਹਦੇ ਵਿੱਚ ਸੁੰਡ ਵਗੈਰਾ ਵੀ ਹੁੰਦੇ ਨੇ।
ਹਾਂਜੀ ਹਾਂਜੀ। ਵੀਡੀਓ ਵੀ ਕਾਫੀ ਆਉਂਦੀਆਂ ਨੇ ਉਹ ਪਰ। ਹਾਂਜੀ
ਇੱਕ ਤਾਂ ਇਹ ਚੀਜ਼ ਆਪਣੇ ਹੱਥੀਂ ਤਿਆਰ ਕਰੀ ਹੈ ਅਤੇ ਆਪਾਂ ਬੱਚਿਆਂ ਨੂੰ ਦੇ ਸਕਦੇ ਹੈਗੇ, ਅਤੇ ਬਾਹਰਲੀਆਂ ਚੀਜ਼ਾਂ ਦਾ ਪਤਾ ਨਹੀਂ ਉਹ ਕਿਵੇਂ ਬਣਦੀਆਂ ਨੇ ਕਿਵੇਂ ਨਹੀਂ।
ਹਾਂਜੀ, ਦੇ ਸਕਦੇ।
ਬਾਕੀ ਇਹ ਆਪਣੇ ਘਰ 'ਚ ਸਾਫ਼ ਸੁਥਰੀ ਧਿਆਨ ਰੱਖਿਆ ਜਾਂਦਾ ਸਫਾਈ ਦਾ ਵੀ ਜਿੱਦਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਨਾਂ ਦੇ ਪ੍ਰਾਈਸ ਦੱਸਿਓ ਜੀ, ਕਿਹੜੀ ਚੀਜ਼ ਦਾ ਵੀ ਕਿੰਨਾ ਕਿੰਨਾ ਪ੍ਰਾਈਸ ਹੈ। ਜਿਵੇਂ ਹੁਣ ਉਹ ਪਹਿਲਾਂ ਅੰਬ ਵਾਲਾ ਹੀ ਦੱਸੋ ਜੀ, ਉਹਦਾ ਕੀ ਪ੍ਰਾਈਸ ਹੈ ਜੀ?
ਇਹਦਾ ਵੈਸੇ ਜ਼ਿਆਦਾ ਤਾਂ ਮੈਨੂੰ ਨੌਲੇਜ ਹੈ ਨਹੀਂ ਵੀਰ ਜੀ।
ਅੱਛਾ ਜੀ।
ਇਹ ਮੈਂ ਸੌ ਗ੍ਰਾਮ ਰੱਖਿਆ ਸੀ ਸੱਠ ਰੁਪਏ ਦਾ।
ਸੌ ਗ੍ਰਾਮ ਸੱਠ ਰੁਪਏ। ਠੀਕ ਹੈ ਜੀ ਫਿਰ।
ਹਾਂਜੀ, ਜਿਵੇਂ ਹੁਣ ਇਹ ਚਾਰ ਦਿਨਾਂ 'ਚ ਸੁੱਕਦਾ, ਪੱਖਾ ਵਗੈਰਾ ਚਲਾਉਣਾ ਪੈਂਦਾ ਨਾ, ਮਿਹਨਤ ਵੀ।
ਹਾਂਜੀ, ਚਲੋ ਮਿਹਨਤ ਵੀ ਫਿਰ ਆਪਦੀ ਮਿਹਨਤ ਕਰਦੇ ਜੀ ਤੁਸੀਂ।
ਹਾਂਜੀ।
ਹਾਂਜੀ।
ਅਤੇ ਜਿਵੇਂ ਦਾਲ ਹੋ ਗਈ, ਇਹ ਆਪਾਂ ਸੱਤਰ ਰੁਪਏ ਦੀ ਕੌਲੀ ਦਿੰਦੇ ਹੈਗੇ।
ਤੇ ਹਾਂਜੀ। ਅੱਛਾ ਜੀ, ਉਹ ਕੌਲੀ ਫਿਰ ਤੁਸੀਂ ਆਪ ਲੈ ਕੇ ਆਉਣੇ ਹੋ ਨਾਲ?
ਦੇਸੀ ਘਿਓ ਦਾ। ਹਾਂਜੀ, ਉਹ ਹੁੰਦੇ ਨੇ ਬੋਲ ਆਪਣੇ ਲਵੇ।
ਅੱਛਾ ਜੀ, ਠੀਕ ਹੈ ਜੀ।
ਅਤੇ ਦੇਸੀ ਘਿਓ ਦਾ ਤੜਕਾ ਲੱਗਿਆ ਹੁੰਦਾ ਇਕੱਲੇ ਪਿਆਜ਼ ਦਾ। ਟਮਾਟਰ ਵਗੈਰਾ ਪਹਿਲਾਂ ਤਾਂ ਪਾ ਲੈਂਦੇ ਸੀ, ਹੁਣ ਨਹੀਂ ਪਾਉਂਦੇ, ਉਹ ਮੌਸਮ ਕਰਕੇ ਖੱਟੀ ਹੋ ਜਾਂਦੀ ਹੈ ਦਾਲ ਜਿੱਦਾਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਅਤੇ
ਤੇ ਅੱਗੇ ਜੀ ਮਸਾਲਿਆਂ ਦੇ ਕੀ ਰੇਟ ਨੇ ਜੀ ਇਹਨਾਂ ਦੇ?
ਜਿਵੇਂ ਚਨਾ ਮਸਾਲਾ ਆ ਗਿਆ ਸੱਠ ਰੁਪਏ ਦਾ ਪੰਜਾਹ ਗ੍ਰਾਮ ਵਿੱਚ ਹੀ।
ਅੱਛਾ ਜੀ।
ਜੀਰਾ ਧਨੀਆ ਪਾਊਡਰ ਹੈਗਾ ਪੰਜਾਹ ਗ੍ਰਾਮ, ਪੰਜਾਹ ਰੁਪਏ ਦਾ ਸੌ ਗ੍ਰਾਮ।
ਠੀਕ ਹੈ ਜੀ। ਪੰਜਾਹ ਰੁਪਏ ਦਾ ਸੌ ਗ੍ਰਾਮ।
ਹਾਂਜੀ, ਗਰਮ ਮਸਾਲਾ ਹੈ ਪੰਜਾਹ ਗ੍ਰਾਮ ਹੈਗਾ ਅੱਸੀ ਰੁਪਏ ਦਾ।
ਤੇ ਠੀਕ ਹੈ ਜੀ।
ਪਰੌਂਠਾ ਮਸਾਲਾ ਹੈਗਾ ਸੱਠ ਰੁਪਏ ਦਾ ਪੰਜਾਹ ਗ੍ਰਾਮ।
ਅੱਛਾ ਜੀ।
ਕਿਚਨ ਕਿੰਗ ਹੈਗਾ ਸੌ ਰੁਪਏ ਦਾ ਪੰਜਾਹ ਗ੍ਰਾਮ, ਕਿਉਂਕਿ ਇਹਦੇ ਵਿੱਚ ਖਸਖਸ ਵਗੈਰਾ ਪੈਂਦੀ ਹੈਗੀ ਜੋ ਕਿ ਥੋੜ੍ਹੀ ਕੋਸਟਲੀ ਹੁੰਦੀ ਹੈ।
ਅੱਛਾ ਜੀ। ਤਾਂ ਕਰਕੇ, ਹਾਂਜੀ।
ਅਤੇ ਸ਼ਾਹੀ ਜੀਰਾ ਉਹ ਥੋੜ੍ਹਾ ਜਿਹਾ ਮਹਿੰਗਾ ਹੁੰਦਾ ਗਾ, ਅਤੇ ਉਹਦੇ ਕਰਕੇ ਕੁਛ ਕੁ ਹੋਰ ਵੀ ਐਕਸਟਰਾ ਚੀਜ਼ਾਂ ਪੈਂਦੀਆਂ ਨੇਗੀਆਂ।
ਹਾਂਜੀ ਹਾਂਜੀ। ਠੀਕ ਠੀਕ ਹੈ ਜੀ।
ਚਾਹ ਮਸਾਲਾ ਇਹ ਪੰਜਾਹ ਗ੍ਰਾਮ ਸੌ ਰੁਪਏ ਦਾ।
ਦੋ ਸੌ ਦਾ ਜੀ? ਕਿੰਨੇ?
ਇਹ ਸੌ ਗ੍ਰਾਮ ਦੋ ਸੌ ਦਾ ਵੀਰ ਜੀ।
ਸੌ ਗ੍ਰਾਮ ਦੋ ਸੌ ਦਾ ਜੀ, ਠੀਕ ਹੈ ਜੀ।
ਹਾਂਜੀ।
ਤੇ ਆਹ
ਚਾਟ ਮਸਾਲਾ ਸੌ ਗ੍ਰਾਮ ਸੌ ਰੁਪਏ ਦਾ।
ਠੀਕ ਹੈ ਜੀ।
ਦਹੀਂ ਮਸਾਲਾ ਸੱਤਰ ਰੁਪਏ ਦਾ ਸੌ ਗ੍ਰਾਮ।
ਠੀਕ ਹੈ ਜੀ। ਆਹ
ਇਹ ਫੱਕੀ ਸੌ ਰੁਪਏ ਦੀ ਸੌ ਗ੍ਰਾਮ।
ਅੱਛਾ ਜੀ, ਤੇ ਆ ਅੱਗੇ ਹਲਦੀ ਹੈਗੀ ਜੀ?
ਹਾਂਜੀ, ਇਹ ਪਾਈ ਆ ਸੌ ਸੌ ਰੁਪਏ ਦੀ ਹੈ ਜੀ।
ਪਾਈਆ ਸੌ ਰੁਪਏ ਦੀ ਜੀ। ਆ ਜਲ ਜੀਰਾ ਪਾਊਡਰ ਜੀ?
ਇਹ ਸੌ ਰੁਪਏ ਦਾ ਸੌ ਗ੍ਰਾਮ ਵਿੱਚ।
ਤੇ ਆ ਜਿਹੜਾ ਮਿਲਕ?
ਇਹ ਜਿਵੇਂ ਜੇ ਤਾਂ ਉਰੇ ਪੀਣਾ ਗਾ ਤਾਂ ਸੱਠ ਰੁਪਏ ਦਾ, ਜੇ ਘਰੇ ਕੈਰੀ ਕਰਨਾ ਤਾਂ ਪਝੱਤਰ ਰੁਪਏ ਦਾ।
ਅੱਛਾ ਜੀ, ਨਹੀਂ ਸੱਠ ਦਾ ਨਹੀਂ, ਪਝੱਤਰ ਦਾ, ਠੀਕ ਹੈ।
ਬੋਟਲ, ਹਾਂਜੀ। ਬੋਟਲ ਦੇ ਪੈਸੇ ਨਾਲ ਐਕਸਟਰਾ।
ਹਾਂਜੀ। ਬੋਟਲ ਦੇ, ਠੀਕ ਹੈ ਜੀ। ਤੇ ਸੈਂਡਵਿਚ ਜੀ ਕਿੰਨੇ?
ਇਹ ਤੀਹ ਰੁਪਏ ਦਾ ਵੀਰ ਜੀ।
ਵੀਹ ਰੁਪਏ ਦਾ?
ਤੀਹ ਰੁਪਏ ਦਾ ਜੀ।
ਤੀਹ ਰੁਪਏ ਦਾ।
ਹਾਂਜੀ।
ਠੀਕ ਹੈ ਜੀ, ਇਹ ਵੀ ਠੀਕ ਹੈ। ਇਹ ਬਰਫੀ ਜੀ?
ਇਹ ਚਾਰ ਸੌ ਚਾਲੀ ਰੁਪਏ ਕਿਲੋ ਆ ਜੀ।
ਚਾਰ ਸੌ ਚਾਲੀ ਰੁਪਏ ਕਿਲੋ ਵੀ। ਇਹ ਅੱਧਾ ਕਿਲੋ ਦੀ ਪੈਕਿੰਗ ਹੈ?
ਹਾਂਜੀ, ਅੱਧਾ ਕਿਲੋ ਦੀ, ਹਾਂਜੀ। ਜਿਵੇਂ ਦੇਸੀ ਘਿਓ ਹੈਗਾ, ਹੁਣ ਬਾਰਾਂ ਸੌ ਰੁਪਏ ਕਿਲੋ ਮਿਲਦਾ ਹੈਗਾ ਚਾਟੀ ਦਾ ਆਪਣਾ।
ਹੈ ਜੀ। ਹਾਂਜੀ।
ਉਹੀ ਯੂਜ਼ ਕਰਦੇ ਆਂਗੇ ਆਪਾਂ ਵੀਰ ਜੀ।
ਠੀਕ ਹੈ।
ਮੈਂ ਘਿਓ ਸੇਲ ਨਹੀਂ ਕਰਦੀ ਰੇ।
ਅੱਛਾ ਜੀ।
ਉਹੀ ਮੈਂ ਸਮਾਨ ਦੇ ਵਿੱਚ ਹੀ ਜਿਵੇਂ ਸੈਂਡਵਿਚ ਵਗੈਰਾ ਬਣਾਉਣਾ ਗਾ, ਉਹ ਵੀ ਦੇਸੀ ਘਿਓ ਹੀ ਲਾ ਕੇ ਗ੍ਰਿਲ ਕਰ ਦਿਆਂਗੇ।
ਸਮਾਨ ਦੇ ਵਿੱਚ ਹੀ ਪਏ। ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਤੁਸੀਂ
ਤੇ ਇਹ ਜਿਹੜੀ ਪਨੀਰ ਆ, ਇਹ ਕੀ ਰੇਟ ਵਿੱਚ ਜੀ?
ਇਹ ਸੌ ਰੁਪਏ ਪਾਈ ਹੈ ਵੀਰ ਜੀ।
ਸੌ ਰੁਪਏ ਪਾਈ ਹੈ ਜੀ। ਮਤਲਬ ਚਾਰ ਸੌ ਦਾ ਕਿਲੋ।
ਹਾਂਜੀ, ਚਾਟੀ ਦੀ ਹਾਂਜੀ, ਚਾਟੀ ਦੀ ਲੱਸੀ ਹੁੰਦੀ ਆ, ਉਹ ਤੀਹ ਰੁਪਏ ਲੀਟਰ।
ਤੀਹ ਰੁਪਏ ਦੀ ਕਿੰਨੀ ਜੀ?
ਲੀਟਰ।
ਲੀਟਰ ਜੀ, ਤੀਹ ਰੁਪਏ।
ਹਾਂਜੀ।
ਠੀਕ ਹੈ ਜੀ, ਉਹ ਵੀ ਅਵੇਲੇਬਲ ਹੈਗੀ ਹੈ ਜੀ?
ਹਾਂਜੀ।
ਠੀਕ ਹੈ ਜੀ, ਚਲੋ ਠੀਕ ਹੈ ਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਜੀ।